ਲਓ ਜੀ, ਅੱਜ ਹੋ ਗਈ 1 ਜੂਨ ਤੇ ਆਪਾਂ ਲਾਈ ਜਾਂਦੇ ਹਾਂ makki nu pani। ਤੇ makki ਆਪਣੀ ਪਾਣੀ ਕਈ ਦਿਨਾਂ ਦੀ ਮੰਗੀ ਜਾਂਦੀ ਸੀ ਤੇ ਲਗਭਗ ਅੱਜ ਚਾ 5-6 ਦਿਨ ਟੱਪ ਗਏ। ਵੱਟਾਂ ਵਾਲੀ makki ਹੈ। ਪਿਛਲੀ ਵਾਰ ਹੋਰ ਬੀਜ ਸੀ, ਐਤਕੀ ਹੋਰ ਬੀਜ ਬੀਜਿਆ ਹੈਗਾ। ਪਿਛਲੀ ਵਾਰ ਸੀਗਾ ਜੀ 1844 ਬੀਜ, ਉਹ ਵੀ ਬਹੁਤ ਵਧੀਆ ਸੀ, ਪਰ ਐਤਕੀ ਆਪਾਂ ਥੋੜ੍ਹਾ ਜਿਹਾ ਬਦਲ ਕੇ 9208 ਬੀਜਿਆ ਤੇ ਇਹਦਾ ਦੇਖਾਂਗੇ ਐਤਕੀ ਛੱਲੀ ਇਹਨੂੰ ਕਿਵੇਂ ਪੈਂਦੀ ਹੈਗੀ। ਤੇ garmi ਬਹੁਤ ਜ਼ਿਆਦਾ ਆ, ਦਿਨ ਦੇ 11:30 ਹੋਏ ਪਏ ਨਾ। ਤੇ ਆਹ ਦੇਖੋ, ਆਹ ਵੱਟਾਂ 'ਚ ਪਾਣੀ ਫਿਰ ਚੁੱਕਿਆ। ਇਸ ਤਰ੍ਹਾਂ ਵੱਟਾਂ ਦੇ ਵਿੱਚ ਪਾਣੀ ਪੂਰਾ ਭਰ ਕੇ ਲੱਗ ਜਾਂਦਾ ਗਾ ਤੇ ਪਾਣੀ ਦੀ ਖਪਤ ਵੀ ਬਹੁਤ ਘੱਟ ਹੁੰਦੀ, ਛੇਤੀ ਰਮ ਜਾਂਦੀ ਹੈ। ਗੱਲ ਕਰ ਜਿਹੜਾ ਚੂਹੇ ਪਾਣੀ ਤੋੜਦੇ ਆ ਨਾ ਸਾਈਡਾਂ 'ਤੇ, ਆਪਾਂ ਐਤਕੀ ਉੱਚੇ ਜਿਹੇ ਵਾਹਣ 'ਚ makki ਬੀਜੀ ਆ। ਵੇਖੋ ਤੁਸੀਂ ਇੱਧਰ, ਇੱਥੋਂ ਖੱਡ ਪੈ ਗਈ ਸੀ, ਇੱਧਰ ਪਾਣੀ ਟੁੱਟ ਗਿਆ ਤੇ ਵੱਟ ਦੇ ਵਿੱਚ ਦੀ ਚੂਹੇ ਬਹੁਤ ਜ਼ਿਆਦੇ ਨੇ, ਚੂਹੇ ਪੈ ਜਾਂਦੇ ਨੇ। ਤੇ ਪਹਿਲਾਂ ਦਿੱਕਤ ਜਿਹੜੀ ਆਈ ਸੀਗੀ, ਆਪਾਂ ਦੂਸਰੇ ਵਾਹਣ 'ਚ ਮੀਂਹ ਮੂੰਹ ਪੈਣ ਲੱਗ ਜਾਂਦੇ ਵੱਢਣ ਵੇਲੇ, ਉਦੋਂ ਫਿਰ ਤੁਹਾਨੂੰ ਪਤਾ ਕੰਮ ਭੈੜਾ ਹੋ ਜਾਂਦਾ, ਖੁੱਭ ਲਿਆ ਕੱਢ ਲਿਆ, ਟਰੈਕਟਰ ਮਸਾਂ ਤੁਰਦੇ ਗਿੱਲੇ ਵਾਹਣ ਦੇ ਵਿੱਚ। ਤੇ ਆਹ ਦੇਖੋ ਭਰੀ ਪਈ ਹੈ makki ਦਾ ਪਾਣੀ ਨਾ। ਤੇ ਆਪਾਂ ਉੱਧਰ ਜਾ ਕੇ ਬਦਲਦੇ ਹਾਂ ਕਿਆਰਾ। ਤੇ ਇੱਥੇ ਉਹ ਦਿੱਕਤ ਨਹੀਂ ਆਉਂਦੀ ਜਿਹੜੀ ਖੁੱਭ ਖਵਾਈ ਦੀ ਦਿੱਕਤ ਬਿਲਕੁਲ ਨਹੀਂ ਆਉਂਦੀ, ਕਿਉਂਕਿ ਉੱਚਾ ਵਾਹਣ ਹੈਗਾ। ਉੱਚੇ ਵਾਹਣ 'ਚ ਪਾਣੀ ਇੱਧਰ ਉੱਧਰ ਨਿਕਲ ਜਾਂਦਾ ਹੈਗਾ, ਬੱਤ ਛੇਤੀ ਆ ਜਾਂਦੀ ਹੈ, garmi ਦੇ ਮਹੀਨੇ ਚੱਲਦੇ ਨੇ। ਤੇ makki ਦੇਖੋ ਉੱਤੋਂ ਕਮਲਾਈ ਪਈ ਹੈ, ਕਿਉਂਕਿ ਕਿਆਰਾ ਇਹ ਹੁਣੀ ਰਮਿਆ ਹਜੇ, ਇਹ ਸੈੱਟ ਹੋ ਜਾਣੀ ਹੈ। ਕੱਲ੍ਹ ਬਿਲਕੁਲ ਬੱਤੀਆਂ ਬਣ ਗਈ ਸੀਗੀ। ਦੁਪਹਿਰੇ ਜਦੋਂ ਨਿਗਾਹ ਮਾਰੀ ਫਿਰ ਸੋਚਿਆ ਵੀ ਕੱਲ੍ਹ ਨੂੰ ਪਾਣੀ ਲਾਵਾਂਗੇ। ਤੇ ਵਾਹਲੀ ਵੀ ਔੜ ਮਾੜੀ ਹੈ। ਤੇ makki ਦੇ ਜਿਹੜੇ ਇਹਦੇ ਨਿਸ਼ਾਨੀ ਇੱਕੋ ਹੀ ਹੈ 9208 ਦੀ, ਜਿਹੜੇ ਪੱਤੇ ਨੇ ਉੱਪਰ ਵੱਲ ਨੂੰ ਨਾ ਖੜ੍ਹੇ ਹੁੰਦੇ ਨੇ ਸਿੱਧੇ। ਆਹ ਵੇਖੋ ਤੁਸੀਂ ਨਿਗਾਹ ਮਾਰ ਕੇ ਵੇਖੋ, ਤਾਂਹ ਨੂੰ ਖੜ੍ਹੇ ਆ ਨਾ ਪੱਤੇ, ਐਂ ਬਿਲਕੁਲ ਐਂ ਤਾਹਾਂ ਨੂੰ ਖੜ੍ਹੇ ਹੁੰਦੇ ਆ ਪੱਤੇ, ਨਜ਼ਾਰੇਦਾਰ ਹੁੰਦੀ ਹੈ, ਛੱਲੀ ਵੀ ਬਹੁਤ ਤਕੜੀ ਪੈਂਦੀ ਇਹਨੂੰ। ਤੇ ਆਪਾਂ ਤਾਂ ਕਰਕੇ ਇਸ ਵਾਰ ਇਹ ਬੀਜ ਬੀਜਿਆ ਸੀ। ਤੇ ਜਾ ਕੇ ਆਪਾਂ ਬਦਲਦੇ ਹਾਂ ਕਿਆਰਾ। garmi ਬਹੁਤ ਹੈ ਤੇ ਆਪਾਂ ਵੀ ਇੱਧਰ ਮੂਕਾ ਮਾਕਾ ਬੰਨ੍ਹ ਕੇ ਆਏ ਸੀ। ਵੇਖੋ ਐਂ ਪੂਰਾ ਮੂਕਾ ਬੰਨ੍ਹ ਕੇ ਨਾ, ਕਿਉਂਕਿ ਧੁੱਪ ਹੈ ਜਿਹੜੀ ਇਸ ਵੇਲੇ ਟੋਟਣੀ ਮਚਾ ਦਿੰਦੀ ਹੈ ਤੇ ਇਸ ਕਰਕੇ ਸਿਰ 'ਤੇ ਕੱਪੜਾ ਜ਼ਰੂਰੀ ਹੈ, ਧੁੱਪ ਬਹੁਤ ਤੇਜ਼ ਹੁੰਦੀ ਹੈ। ਤੇ ਪਾਣੀ ਤੁਹਾਨੂੰ ਪਤਾ ਵੱਟ ਟੁੱਟ ਗਈ ਸੀ ਸਿਰੇ ਤੋਂ, ਆਪਾਂ ਬੰਦ ਕਰਨ ਗਏ ਸੀ। ਤੇ ਕਿਆਰਾ ਗਿਆ ਭਰ ਬਹੁਤ ਵਧੀਆ। ਤੇ ਵਿੱਚ ਨਾ ਆਪਾਂ ਇਸ ਵਾਰ ਸਪਰੇਅ ਨਹੀਂ ਕੀਤੀ, ਵਿੱਚ ਥੋੜ੍ਹੇ ਜਿਹੇ ਕੱਖ ਤਾਂ ਹੈਗੇ ਨੇ ਜ਼ਿਆਦਾ, ਇੱਧਰਲੀ ਸਾਈਡ ਹੀ ਹੈ, ਪਰੇ ਹੈ ਨਹੀਂ, ਪਰੇ ਬਹੁਤ ਸਾਫ਼ ਹੈ ਵਿੱਚੋਂ। ਇਹ ਜਿਹੜਾ ਸਾਈਡ ਵਾਲਾ ਔੜਾ ਗਾ ਉਹਦੇ 'ਚ ਥੋੜ੍ਹੇ ਜਿਹੇ ਐਤਕੀ ਕੱਖ ਹੈ, ਪਰ ਇਹ ਕੱਖ ਕੁੱਖ ਕੁਛ ਨਹੀਂ ਕਰਦੇ, ਕਿਉਂਕਿ 75 ਦਿਨ ਇਹਨੇ ਟੋਟਲ ਲੈਣੇ ਨੇ। 75 ਦਿਨਾਂ 'ਚ ਪੱਕ ਜਾਂਦੀ, 1844 ਦਿਨ ਲੈ ਜਾਂਦੀ ਹੈ, 7-8 ਦਿਨ ਵੱਧ। ਉਹ 85 ਦਿਨਾਂ ਦੀ ਵੱਢੀ ਸੀ ਆਪਾਂ, ਤੇ ਇਹਨੂੰ ਵੀ ਬਿਲਕੁਲ ਪਕਾ ਕੇ ਵੱਢਾਂਗੇ ਅਚਾਰ ਪਾਉਣ ਵੇਲੇ। ਤੇ ਹੁਣ ਆਪਾਂ ਭਾਈ ਤੁਹਾਡੇ ਨਾਲ ਬਾਕੀ ਗੱਲਬਾਤ ਬਾਅਦ 'ਚ ਕਰਾਂਗੇ। ਤੇ ਇੱਕ ਵਾਰੀ ਆਪਾਂ ਕਿਆਰਾ ਬਦਲਦੇ ਹਾਂ। ਦੇਖੋ ਇੱਧਰ ਡਬਲ ਖਾਲੇ ਪਾਏ ਸੀ ਇੱਧਰ ਸਾਹਮਣੇ।
ਕਿਉਂਕਿ ਇਹ ਵਾਹਣ ਥੋੜ੍ਹਾ ਜਿਹਾ ਆਪਸ ਵਿੱਚ ਇਹਦਾ ਫਰਕ ਹੈਗਾ, ਇੱਕ ਥੋੜ੍ਹਾ ਨੀਵਾਂ, ਇੱਕ ਥੋੜ੍ਹਾ ਉੱਚਾ ਹੈਗਾ। ਤੇ ਆਪਾਂ ਕਿਆਰਾ ਬਦਲਦੇ ਹਾਂ ਤੇ ਬਾਕੀ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ।